ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਆ। ਅੱਜ ਤੁਹਾਡੇ ਲਈ ਨਵੀਂ ਡਿਸ਼ ਲੈ ਕੇ ਆਏ ਆ, ਮਿੱਠਾ। ਇਹ ਆਪਾਂ ਉਹ ਹਲਵਾ ਬਣਾ ਰਹੇ ਜਿਹੜਾ ਛੋਲੇ ਉਹ ਪੂਲੀਆਂ ਦਾ ਲੰਗਰ ਨਹੀਂ ਲੱਗਾ ਹੁੰਦਾ ਕਈ ਵਾਰੀ ਗੁਰਦੁਆਰਿਆਂ 'ਚ ਜਾਂ ਰਸਤਿਆਂ 'ਚ, ਤੇ ਉਹਦੇ ਨਾਲ ਜਿਹੜਾ ਹਲਵਾ ਦਿੰਦੇ ਆ ਸੂਜੀ ਦਾ, ਨਰਮ ਨਰਮ ਹੁੰਦਾ ਹੈ, ਉਹ ਹਲਵਾ ਬਣਾ ਰਹੇ ਆ। ਇੱਕ ਕੌਲੀ ਲਈ ਸੂਜੀ ਦੀ ਤੇ ਇਹਦੇ ਤੋਂ ਜੋ ਦੋ ਚਮਚੇ ਅਸੀਂ ਸੂਜੀ ਦੇ ਕੱਢ ਲਏ, ਦੋ ਚਮਚੇ ਆਪਾਂ ਮੈਦੇ ਦੇ ਪਾਵਾਂਗੇ ਇੱਥੇ। ਜਿੰਨੀ ਸੂਜੀ ਲਈ ਓਨੀ ਆਪਾਂ ਖੰਡ ਲਈ ਹੈ ਤੇ ਓਨਾ ਹੀ ਆਪਾਂ ਘਿਓ ਲਿਆ ਹੈ। ਸੇਮ ਹੀ ਮੈਜਰਮੈਂਟ ਲੈਣਾ ਹੈ, ਫਿਰ ਹੀ ਆਪਣਾ ਹਲਵਾ ਬਣ ਕੇ ਵਧੀਆ ਹੋਊਗਾ, ਵਧੀਆ ਤਿਆਰ ਹੋਊਗਾ। ਆ ਆਪਾਂ ਦੁੱਧ ਲਿਆ ਇੱਕ ਕੌਲੀ ਤੇ ਇਹਦੇ ਚ ਥੋੜਾ ਜਿਹਾ ਫਰੂਟ ਕਲਰ ਪਾ ਲਿਆ। ਇੱਕ ਕੌਲੀ ਆਪਾਂ ਦੁੱਧ ਹੀ ਪਾਵਾਂਗੇ, ਬਾਕੀ ਤਿੰਨ ਕੌਲੀਆਂ ਆਪਾਂ ਪਾਣੀ ਪਾਵਾਂਗੇ। ਘਿਓ ਅਸੀਂ ਦੇਸੀ ਲਿਆ, ਤੁਸੀਂ ਜਿਹੜਾ ਮਰਜ਼ੀ ਲੈ ਸਕਦੇ ਹੋ, ਤੁਹਾਡੀ ਮਰਜ਼ੀ। ਵੈਸੇ ਤਾਂ ਮੇਰੀਆਂ ਸਾਰੀਆਂ ਭੈਣਾਂ ਨੂੰ ਬਣਾਉਣਾ ਹੀ ਆਉਂਦਾ ਸਭ ਕੁਛ, ਹਲਵਾ ਵੀ ਬਣਾਉਣਾ ਆਉਂਦਾ, ਕੀ ਪਤਾ ਮੇਰੇ ਨਾਲੋਂ ਵਧੀਆ ਤਰੀਕੇ ਦਾ ਬਣਾਉਂਦੀਆਂ ਹੋਣ, ਪਰ ਮੈਂ ਵੀ ਆਪਦਾ ਤਰੀਕਾ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਮੇਰੇ ਮੁੰਡੇ ਨੂੰ ਬਹੁਤ ਪਸੰਦ ਆ ਹਲਵਾ ਤੇ ਮੈਂ ਉਹਦੇ ਵਾਸਤੇ ਬਣਾ ਰਹੀ ਸੀ, ਉਹਦਾ ਫੇਵਰੇਟ ਹੈ, ਤੇ ਮੈਂ ਆਖਿਆ ਸਾਰੇ ਭੈਣ ਭਰਾਵਾਂ ਨਾਲ ਸ਼ੇਅਰ ਕਰਦੇ ਹਾਂ। ਤੇ ਜੇ ਮੇਰੇ ਤਰੀਕੇ ਨਾਲ ਤੁਹਾਨੂੰ ਇਹ ਡਿਸ਼ ਵਧੀਆ ਲੱਗੇ ਤੇ ਮੇਰੇ ਤਰੀਕੇ ਨਾਲ ਬਣਾ ਲਿਓ, ਨਹੀਂ ਤੇ ਜੋ ਤਰੀਕਾ ਤੁਸੀਂ ਵਰਤਦੇ ਉਸ ਤਰੀਕੇ ਨਾਲ ਤੁਸੀਂ ਬਣਾ ਹੀ ਸਕਦੇ ਹੋ। ਜਿਹੜੀਆਂ ਆਪਣੀਆਂ ਬੱਚੀਆਂ ਨਿਜਾਨ ਨੇ, ਕੋਈ ਕੰਮ ਕਾਰ ਨਵਾਂ ਸਿੱਖਦੀਆਂ ਪਈਆਂ ਨੇ ਜਾਂ ਪਹਿਲੀ ਵਾਰ ਕੰਮ ਕਰਨ ਲੱਗੀਆਂ, ਉਹਨਾਂ ਵਾਸਤੇ ਆਸਾਨ ਹੈ ਵੀ ਵੇਖ ਕੇ ਚਲੋ ਬਣਾ ਸਕਦੀਆਂ ਨੇ, ਜਿੱਦਾਂ ਸਾਡਾ ਅਗਮ ਬਣਾ ਰਿਹਾ ਹੈ, ਹਨਾ। ਸੂਜੀ ਪਾਤੀ, ਨਾਲ ਹੀ ਆਪਾਂ ਮੈਦਾ ਪਾਤਾ। ਇਹਨੂੰ ਹੁਣ ਆਪਾਂ ਗੋਲਡਨ ਬਰਾਊਨ ਕਰਾਂਗੇ। ਸਰਦੀ ਦਾ ਮੌਸਮ ਤੇ ਮਿੱਠਾ ਬਹੁਤ ਵਧੀਆ ਲੱਗਦਾ, ਗਰਮ ਗਰਮ ਹਲਵਾ ਬਹੁਤ ਟੇਸਟੀ ਲੱਗਦਾ। ਮੇਰਾ ਤਾਂ ਬਹੁਤ ਫੇਵਰੇਟ ਹੈ, ਮੇਰਾ ਤਾਂ ਜਿੱਦਣ ਦਿਲ ਕਰੇ ਉਦਣ ਹੀ ਮੈਂ ਬਣਾ ਲੈਂਦੀ ਹਾਂ। ਆਸਾਨ ਜਿਹੇ ਤਰੀਕੇ ਨਾਲ ਆਪਾਂ ਬਣਾ ਰਹੇ, ਜਿਹੜੇ ਬੱਚੇ ਬੱਚੀਆਂ ਪਹਿਲੀ ਵਾਰ ਵੀ ਬਣਾਉਣਗੇ ਉਹ ਵੀ ਆਸਾਨ ਤਰੀਕੇ ਨਾਲ ਬਣਾ ਲੈਣਗੇ, ਉਹਨਾਂ ਨੂੰ ਵੀ ਬਣਾਉਣਾ ਆ ਜਾਊਗਾ। ਮੈਨੂੰ ਤਾਂ ਹਮੇਸ਼ਾ ਹੀ ਹੁੰਦਾ ਵੀ ਵਧੀਆ ਤਰੀਕੇ ਨਾਲ ਚੀਜ਼ ਬਣੇ ਤੇ ਟੇਸਟੀ ਬਣੇ, ਖਾਣ ਵਾਲੇ ਨੂੰ ਵੀ ਸਵਾਦ ਆਵੇ। ਡਿਸ਼ ਬਣਾਓ ਤਾਂ ਇੰਨੀ ਮਜ਼ੇਦਾਰ ਬਣਾਓ, ਖਾਣ ਵਾਲੇ ਦੇ ਮੂੰਹ 'ਚ ਸਵਾਦ ਨਾ ਜਾਏ, ਵਾਰ-ਵਾਰ ਖਾਏ। ਅਗਮ ਸਾਡਾ ਉੱਪਰ ਹੋ ਕੇ ਦੇਖਦਾ ਸੂਜੀ ਭੁੱਜ ਗਈ। ਅਗਮ ਅਗਮ ਬਹੁਤ ਪੰਗੇ ਲੈਂਦਾ, ਬਹੁਤ ਜ਼ਿਆਦਾ ਅਗਮ ਤੋਂ ਪੰਗੇ ਲੈਂਦਾ। ਹੁਣ ਆਪਣੀ ਸੂਜੀ ਗੋਲਡਨ ਬਰਾਊਨ ਹੋ ਗਈ ਹੈ, ਬਹੁਤ ਸੋਹਣੀ ਵਾਸ਼ਨਾ ਵੀ ਆਉਣ ਲੱਗ ਗਈ ਹੈ। ਤੇ ਇਦੋਂ ਵੱਧ ਨਹੀਂ ਆਪਾਂ ਸੂਜੀ ਭੁੰਨਣੀ, ਇੰਨੀ ਕੋਈ ਭੁੰਨਣੀ, ਇਦੋਂ ਜ਼ਿਆਦਾ ਨਹੀਂ ਭੁੰਨਣੀ, ਬਹੁਤ ਲਾਲ ਨਹੀਂ ਕਰਨੀ। ਹੁਣ ਆਪਾਂ ਇਹਦੇ 'ਚ ਚੀਨੀ ਪਾਵਾਂਗੇ, ਨਾਲ ਹੀ ਆਪਾਂ ਦੁੱਧ ਪਾ ਦਿਆਂਗੇ ਇੱਕ ਕੌਲੀ। ਨਾਲ ਹੀ ਆਪਾਂ ਤਿੰਨ ਕੌਲੀਆਂ ਪਾਣੀ ਪਾ ਦਿਆਂਗੇ। ਜੇ ਆਪਾਂ ਹਲਵੇ 'ਚ ਸਾਰੀਆਂ ਚੀਜ਼ਾਂ ਸੇਮ ਹੀ ਪਾਉਂਦੇ ਆ ਇੱਕੋ ਭਾਂਡੇ ਨਾਲ ਨਾਪ ਕੇ, ਫਿਰ ਆਪਣਾ ਹਲਵਾ ਆਟੋਮੈਟਿਕ ਬਹੁਤ ਟੇਸਟੀ ਬਣਦਾ।
ਤੇ ਜੇ ਆਪਾਂ ਦੂਜੀ ਤਰ੍ਹਾਂ ਕਰਾਂਗੇ, ਜਿੱਦਾਂ ਆਪਾਂ ਗ੍ਰਾਮਾਂ ਦੇ ਹਿਸਾਬ ਨਾਲ ਲਵਾਂਗੇ, ਤੇ ਫਿਰ ਉਹਦੀ ਸਮਝ ਨਹੀਂ ਆਉਂਦੀ, ਫਿਰ ਉਹ ਤੁਸੀਂ ਗਲਤੀ ਕਰ ਲਓਗੇ, ਉਹਦੇ 'ਚ ਗਲਤ ਹੋ ਜਾਂਦਾ। ਜੇ ਆਪਾਂ ਸੇਮ ਚੀਜ਼ ਮਿਣ ਕੇ ਲਵਾਂਗੇ ਨਾ, ਫਿਰ ਆਪਣਾ ਸਹੀ ਤਰੀਕਾ ਹੈ, ਫਿਰ ਹਲਵਾ ਆਪਣਾ ਟੇਸਟੀ ਬਣੂਗਾ। ਹੁਣ ਹਲਵਾ ਆਪਣਾ ਰਿੱਝਦਾ ਪਿਆ, ਛਿੱਟਾਂ ਜਿਹੀਆਂ ਪਾਉਂਦਾ ਪਿਆ, ਬੁਲਬੁਲੇ ਮਾਰਦਾ ਪਿਆ। ਤੇ ਹੁਣ ਆਪਾਂ ਇੱਥੇ ਮਿੱਠਾ ਚੈੱਕ ਕਰ ਲੈਂਦੇ ਆ। ਤੁਹਾਡੀ ਮਰਜ਼ੀ ਹੈ, ਜੇ ਤੁਹਾਨੂੰ ਮਿੱਠਾ ਤੁਸੀਂ ਜ਼ਿਆਦਾ ਖਾਂਦੇ, ਜ਼ਿਆਦਾ ਪਸੰਦ, ਤੁਸੀਂ ਜ਼ਿਆਦਾ ਪਾ ਸਕਦੇ ਜੇ, ਘੱਟ ਪਸੰਦ ਘੱਟ ਪਾ ਸਕਦੇ ਜੇ, ਕਿਉਂਕਿ ਮੈਂ ਇੱਕ ਕੌਲੀ ਪਾਇਆ। ਜੇ ਤੁਹਾਨੂੰ ਜ਼ਿਆਦਾ ਪਸੰਦ, ਤੁਸੀਂ ਕੌਲੀ ਤੋਂ ਵੱਧ ਵੀ ਪਾ ਸਕਦੇ ਜੇ। ਮਿੱਠਾ ਠੀਕ ਹੈ ਪਰ ਵੇਖੋ ਮੇਰੀ ਬੱਚਿਓ, ਵੇਖੋ ਮੇਰੀ ਭੈਣੋ, ਕਿੰਨਾ ਸੋਹਣਾ ਟੈਕਸਚਰ ਆਇਆ ਹੈ। ਖਾਸ ਕਰਕੇ ਮੈਂ ਆਪਣੀਆਂ ਬੱਚੀਆਂ ਨੂੰ ਦੱਸ ਰਹੀ, ਜਿਹੜੀਆਂ ਬੱਚੀਆਂ ਨੇ ਜਾਣ ਨੇ, ਜਿਨ੍ਹਾਂ ਨੂੰ ਨਹੀਂ ਅਜੇ ਪਤਾ ਮਿੱਠਾ ਕਿੱਦਾਂ ਬਣਾਈਦਾ ਹੈ ਜਾਂ ਨਵਾਂ ਕੰਮ ਸ਼ੁਰੂ ਕੀਤਾ ਹੈ, ਤੇ ਉਹ ਆ ਡਿਸ਼ ਨੂੰ ਵੇਖ ਕੇ ਜ਼ਰੂਰ ਬਣਾਓ ਤੇ ਮਜ਼ੇ ਕਰੋ ਤੇ ਖਾਓ। ਤੇ ਹੁਣ ਆਪਾਂ ਇਹਨੂੰ ਨਾ ਜ਼ਿਆਦਾ ਉਹ ਨਹੀਂ ਕਰਨਾ, ਜ਼ਿਆਦਾ ਇਹਨੂੰ ਸੁਕਾਉਣਾ ਨਹੀਂ, ਜ਼ਿਆਦਾ ਹਾਰਡ ਜਿਹਾ ਨਹੀਂ ਕਰਨਾ, ਇਹਨੂੰ ਆਪਾਂ ਪਤਲਾ ਪਤਲਾ ਰੱਖਾਂਗੇ। ਤੇ ਹੁਣ ਇਹਨੂੰ ਆਪਾਂ ਸਟੀਮ ਤੇ ਰੱਖਾਂਗੇ ਪੰਜ ਮਿੰਟ ਵਾਸਤੇ। ਆ ਲਓ ਜੀ, ਪੰਜ ਸੱਤ ਮਿੰਟ ਹੋ ਗਏ ਆਪਾਂ ਨੂੰ ਹਲਵਾ ਰੈਸਟ ਤੇ ਰੱਖਿਆ ਸੀ ਭਾਫ ਤੇ। ਹੁਣ ਦਿਖਾਉਣੇ ਤੁਹਾਨੂੰ ਇਹਦਾ ਰੰਗ ਢੰਗ ਕਿੱਦਾਂ ਦਾ ਹੈ। ਦੇਖੋ ਜੀ ਕਿ ਆਪਾਂ ਕਿੰਨਾ ਪਤਲਾ ਰੱਖਿਆ ਸੀ ਤੇ ਆਪਾਂ ਪੰਜ ਛੇ ਮਿੰਟ ਰੈਸਟ ਤੇ ਰੱਖਿਆ ਇਹਨੂੰ ਭਾਫ ਦੇ ਕੇ, ਤੇ ਹੁਣ ਇਹ ਕਿੰਨਾ ਸੋਹਣਾ ਬਣ ਗਿਆ। ਇਦੋਂ ਜ਼ਿਆਦਾ ਆਪਾਂ ਉਹ ਨਹੀਂ ਕਰਨਾ, ਹਾਰਡ ਨਹੀਂ ਕਰਨਾ, ਕਰੜਾ ਜਿਹਾ ਨਹੀਂ ਕਰਨਾ, ਇੰਨਾ ਪਤਲਾ ਆਪਾਂ ਨੂੰ ਚਾਹੀਦਾ। ਜਿਹੜਾ ਆਪਾਂ ਲੰਗਰ ਚੋਂ ਖਾਂਦੇ ਆ, ਪੂਲੀਆਂ ਦੇ ਨਾਲ ਹਲਵਾ ਮਿਲਦਾ ਕਈ ਵਾਰੀ ਗੁਰਦੁਆਰਿਆਂ 'ਚ, ਕਈ ਵਾਰੀ ਰੋਡ ਤੇ ਲੰਗਰ ਲੱਗਿਆ ਹੁੰਦਾ, ਉਹ ਆ ਹੀ ਹਲਵਾ ਹੁੰਦਾ ਹੈ। ਆਪਾਂ ਉਸੇ ਤਰੀਕੇ ਦਾ ਹਲਵਾ ਬਣਾ ਕੇ ਤਿਆਰ ਕੀਤਾ। ਹੁਣ ਤੁਹਾਨੂੰ ਲਵਪ੍ਰੀਤ ਟੇਸਟ ਕਰਕੇ ਦੱਸੂਗਾ ਕਿੱਦਾਂ ਦਾ ਟੇਸਟ ਆਇਆ ਇਹਦਾ।
ਚਲੋ ਜੀ, ਹੁਣ ਆਪਾਂ ਟੇਸਟ ਕਰੀਏ। ਆਪਣਾ ਤੇ ਕੰਮ ਟੇਸਟ ਕਰਨ ਦਾ ਹੀ ਹੁੰਦਾ ਵਾ। ਆਪਾਂ ਹੁਣ ਟੇਸਟ ਕਰਦੇ ਹਾਂ ਇਹਨੂੰ ਕਿੱਦਾਂ ਦਾ ਬਣਿਆ ਵਾ। ਗਰਮ ਬਹੁਤ ਜ਼ਿਆਦਾ ਵਾ। ਆਹਾ ਹਾ, ਫਰੈਗਨੈਂਸ, ਆਹਾ ਹਾ, ਮਾਸ਼ਾਅੱਲਾ, ਕੀ ਬਾਤ ਹੈ, ਕੀ ਬਾਤ ਹੈ। ਆਹਾ ਹਾ, ਤੁਸੀਂ ਵੀ ਫਰੈਗਨੈਂਸ ਲਓ, ਸੁੰਘੋ ਕਿੰਨਾ ਘੈਂਟ ਆ। ਆਹਾ, ਦੇਸੀ ਘਿਓ ਭਰ ਭਰ ਕੇ ਦੇਖੋ, ਦੇਸੀ ਘਿਓ।
ਕਮੈਂਟਾਂ 'ਚ ਦੱਸਿਓ ਕਿਹੜੇ ਕਿਹੜੇ ਭੈਣ ਭਰਾਵਾਂ ਦੇ ਮੂੰਹ 'ਚ ਪਾਣੀ ਆਇਆ।
ਆਹ ਦੇਖੋ ਦੇਸੀ ਘਿਓ ਕਿੰਨਾ ਭਰਿਆ ਹੋਇਆ।
ਜਿੰਨ
ਆਹ ਦੇਖੋ ਪਹਿਲਾਂ ਤੁਸੀਂ ਇੱਕ ਵਾਰੀ, ਤੁਸੀਂ ਵੀ ਖਾਓਗੇ?
ਜਿੰਨਾ ਹੀ ਵੇਖਣ 'ਚ ਸੋਹਣਾ ਲੱਗਣ ਡਿਆ, ਓਨਾ ਹੀ ਖਾਣ 'ਚ ਟੇਸਟੀ ਹੈ।
ਆ ਲਓ।
ਸਾਰੇ ਭੈਣ ਭਰਾ ਬਣਾ ਕੇ ਖਾ ਕੇ ਕਮੈਂਟਾਂ 'ਚ ਸਾਨੂੰ ਦੱਸਿਓ ਵੀ ਕਿੱਦਾਂ ਦਾ ਬਣਿਆ ਹੈ।
ਬਹੁਤ ਵਧੀਆ। ਤੂੰ ਕਿੱਦਾਂ ਸੀ? ਆਹ ਦੇਖੋ, ਇੱਕ ਵਾਰੀ ਚੈੱਕ ਕਰੋ ਤੁਸੀਂ, ਉਹ ਵੀ ਦੇਸੀ ਘਿਓ ਚੈੱਕ ਕਰੋ ਕਿੰਨਾ ਪਾਇਆ ਹੋਇਆ। ਕਾਕਾ ਵੀ ਖਾਊਗਾ, ਪਹਿਲਾਂ ਅਸੀਂ ਖਾ ਲਈਏ, ਟੇਸਟ ਕਰ ਲਈਏ
ਦੇਸੀ ਘਿਓ ਖੁੱਲੇ ਦਿਲ ਨਾਲ ਪਾਇਆ ਹੈ।
ਭਰ ਭਰ ਕੇ। ਆਹਾ ਹਾ ਮਾਮਾ, ਮਿੱਠਾ ਘੈਂਟ ਆ, ਪ੍ਰੋਪਰ ਪਿਆ ਵਾ।
ਹਾਂ, ਮਿੱਠਾ ਪ੍ਰੋਪਰ ਹੀ ਪੈਣਾ, ਕਿਉਂ ਆਪਾਂ ਸਾਰੀਆਂ ਚੀਜ਼ਾਂ ਇੱਕੇ ਭਾਂਡੇ ਨਾਪ ਕੇ ਪਾਈਆਂ ਨੇ।
ਮਿੱਠਾ ਪ੍ਰੋਪਰ ਆ। ਨਾਲੇ ਉਹ ਬੜਾ ਵਾ, ਮੈਦਾ ਪਾਇਆ ਨਾ, ਉਹਦੇ ਕਰਕੇ ਨਾ ਜ਼ਿਆਦਾ ਮਤਲਬ ਕਿ ਉਹ ਸੌਫਟ ਬੜਾ ਵਾ, ਸਪੰਚੀ ਸਪੰਚੀ ਜਿਹਾ।
ਹਾਂ, ਉਹ ਮੈਦੇ ਕਰਕੇ ਮੈਦਾ ਪਾਇਆ ਨਾ, ਮੈਦੇ ਨਾਲ ਸਪੰਜੀ ਸਪੰਜੀ ਬਣਨਾ ਸੀ ਤੇ ਨਰਮ ਨਰਮ ਬਣਨਾ ਸੀ।
ਹਾਂ ਹਾਂ, ਅਗਮ ਵੀ ਖਾਊਗਾ ਹੁਣ ਗਮ ਪਛ ਮੜੇ ਦੇਖ ਮਮਾ। ਹਾਂ, ਗਰਮ ਆ, ਫਿਰ ਤੈਨੂੰ ਹੁਣ ਠੰਡਾ ਕਰਕੇ ਖਵਾਉਂਦਾ।
ਜੇ ਤੁਹਾਨੂੰ ਭੈਣ ਭਰਾਵਾਂ ਨੂੰ ਸਾਡੀ ਰੈਸਪੀ ਸਹੀ ਲੱਗੀ, ਵਧੀਆ ਲੱਗੀ ਤਾਂ ਇਹ ਜ਼ਰੂਰ ਟਰਾਈ ਕਰਿਓ, ਤੇ ਨਾ ਵਧੀਆ ਲੱਗੀ ਤਾਂ ਮੈਂ ਫਿਰ ਕਹਿੰਦੀ ਆਪਣੇ ਤਰੀਕੇ ਨਾਲ ਤੁਸੀਂ ਬਣਾ ਹੀ ਸਕਦੇ ਹੋ,
ਆਹਾ ਹਾ ਹਾ, ਕਾਕਾ ਵੀ ਖਾਊਗਾ, ਸਾਰੇ ਖਾਵਾਂਗੇ ਆਪਾਂ।
ਪਰ ਇਦਾਂ ਦਾ ਬਣਾ ਕੇ ਕਰਾ ਖਾ ਕੇ ਮਜ਼ੇ ਕਰਿਓ।
ਆਹਾ ਹਾ, ਮਾਸ਼ਾਅੱਲਾ, ਕਿਆ ਬਾਤ ਹੈ, ਬਹੁਤ ਘੈਂਟ ਆ, ਸਿਰਾ ਲੱਗਾ ਪਿਆ। ਤੁਸੀਂ ਵੀ ਖਾ ਲਓ। ਆਹਾ ਹਾ, ਅਗਮ ਵੀ ਖਾਊਗਾ।
ਗਰਮ ਬਹੁਤ ਹੈ,
ਹੂੰ ਬਣਿਆ ਬਹੁਤ ਘੈਂਟ ਆ, ਤੁਸੀਂ ਸਾਰੇ ਵੀ ਜ਼ਰੂਰ ਟਰਾਈ ਕਰਿਓ, ਮਜ਼ਾ ਆ ਗਿਆ। ਫਾਇਦਾ ਅਸੀਂ ਪਲੇਟ ਭਰ ਕੇ ਹੋਰ ਖਾਵਾਂਗੇ, ਵੀਡੀਓ ਬੰਦ ਕਰ ਦਈਏ ਫਿਰ ਖਾਵਾਂਗੇ।
ਬਹੁਤ ਟੇਸਟੀ, ਬਹੁਤ ਜ਼ਿਆਦਾ ਟੇਸਟੀ,
ਹੂੰ ਬਹੁਤ ਘੈਂਟ ਬਣਿਆ ਵਾ।
ਬਹੁਤ ਵਧੀਆ ਬਣਿਆ। ਜਲਦੀ ਜਲਦੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ ਵੀ ਕਿਹੜੀ ਚੀਜ਼ ਕਿੱਦਾਂ ਦੀ ਬਣੀ, ਵਧੀਆ ਬਣੀ ਕਿ ਨਹੀਂ ਬਣੀ, ਤੇ ਤੇ ਉਹ ਵੀ ਆਪਾਂ ਬਣਾ ਲਾਂਗੇ।
ਜੇ ਕੋਈ ਹੋਰ ਤੁਹਾਡੀ ਰੈਸਪੀ ਆ ਕਿ ਇਹ ਬਣਾਓ ਤਾਂ ਉਹ ਵੀ ਆਪਾਂ ਬਣਾਵਾਂਗੇ।
ਬਾਕੀ ਤਹਿ ਦਿਲੋਂ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜਿਹੜੇ ਇੰਨਾ ਸਮਾਂ ਕੱਢਦੇ ਸਾਡੀਆਂ ਵੀਡੀਓ ਵੇਖਣ, ਵੀਡੀਓ ਵੇਖਦੇ ਆ, ਤੇ ਉਹਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਬਾਏ ਬਾਏ।
ਹਾਂ, ਛੱਡ ਕਰਦੇ। ਤਾਂ ਚਲੋ ਠੀਕ ਆ ਜੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ।
ਇੰਨੀ ਕੁ ਛੋਟੀ ਜਿਹੀ ਸਾਡੀ ਡਿਸ਼ ਸੀ ਤੇ ਤੁਹਾਡਾ ਇੰਨਾ ਕੁ ਸਮਾਂ ਲਿਆ ਹੈ ਤੇ ਮੇਰੇ ਭੈਣ ਭਰਾ ਦੇਖ।